ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਟ ਲੰਮੀਆਂ ਤੇ ਰਸ ਤਾ ਪਹਾੜ ਦਾ ਤੂਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ ਸਰਸਾ ਨਦੀ ਤੇ ਵੀ ਛੋੜ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਵਟਲ ਮੀਆਂ ਤੇ ਰਸ ਤਪਹਾੜ ਦਾ ਤੂਰੇ ਜੰਦੇ ਗੁਰ ਦੇ ਦੂ ਲਾਲ ਜੀ ਸਰਸ ਨਦੀ ਤੇ ਵੀ ਛੋੜ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਰਾਤ ਹਨੇਰੀ ਬਿਜਲੀ ਲਿਸ਼ਕੇ ਰਹ ਜੰਗਲਾ ਦੇ ਪੇ ਗਏ ਨੇ ਰਾਤ ਹਨੇਰੀ ਬਿਜਲੀ ਲਿਸ਼ਕੇ ਰਹ ਜੰਗਲਾ ਦੇ ਪੇ ਗਏ ਨੇ ਰੇਸ਼ਮ ਨਾਲੋ ਸਹੋਲ ਸਰੀਰ ਨੂੰ ਦੁਖੜੇ ਸਹਨੇ ਪੇ ਗਏ ਨੇ ਰੇਸ਼ਮ ਨਾਲੋ ਸਹੋਲ ਸਰੀਰ ਨੂੰ ਦੁਖੜੇ ਸਹਨੇ ਪੈ ਗਏ ਨੇ ਛੂਟੀ ਉਮਰ ਦੇ ਦੋ ਨੋ ਬਾਲ ਜੀ ਮਾਤਾ ਗੁਜਰੀ ਉਹਨਾ ਦੇ ਨਾਲ ਜੀ ਸਰਸਣ ਜੀ ਤੇ ਵਿਛੋੜ ਪੈ ਗਿਆ ਉਸ ਵੇਲੇ ਦਾ ਸੁਣ ਲਓ ਹਾਲ ਜੀ ਵਾਟਾਂ ਲੰਮੀਆ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਗੁਰਾਂ ਦੇ ਦੋ ਲਾਲ ਜੀ ਸਰਸਾ ਨਦੀ ਤੇ ਵੀ ਛੋੜਾ ਪੈ ਗਿਆ ਉਸ ਵੇਲੇ ਦਾ ਸੁਦਨ ਲੋਹਣ ਜੀ ਕਹਿ ਰਦੀ ਸਰਦੀ ਹੱਡੀਆਂ چیرੇ ਬਲਣਿਆ ਨੇ ਕੰਬ ਦੇ ਨੇ ਕਹਿ ਰਦੀ ਸਰਦੀ ਹੱਡੀਆਂ چیرੇ ਬਲਨਿਆ ਨੇ ਕੰਬ ਦੇਨੇ ਉਂਗਲੀ ਫੜ ਕੇ ਮਾਂ ਗੁਜਰੀ ਦੀ ਰਹ ਪਥਰ ਦੇ ਲੰਗ ਦੇਨੇ ਉਂਗਲੀ ਫੜ ਕੇ ਮਾਂ ਗੁਜਰੀ ਦੀ ਰਹ ਪਥਰ ਦੇ ਲੰਗ ਦੇਨੇ ਕਦੋ ਅਜੀਤ ਤੇ ਜੂ ਜਾਰ ਵੀਰੇ ਆਉਣਗੇ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਸਰਸਾ ਨਦੀ ਤੇ ਵਿਛੋੜ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਵਾਟਾਂ ਲੰਮੀਆ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰੂ ਦੇ ਦੋ ਲਾਲ ਜੀ ਸਰਸਣ ਦੀਤੇ ਵੀ ਛੋੜ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਉਮਰ ਨਿਆਣੀ ਦੋ ਬੱਚਿਆਂ ਦੀ ਇੱਕ ਮਾਂ ਬੁੱਢੜੀ ਸਾਥ ਕਰੇ ਉਮਰ ਨਿਆਣੀ ਦੋ ਬੱਚਿਆਂ ਦੀ ਇੱਕ ਮਾਂ ਬੁੱਢੜੀ ਸਾਥ ਕਰੇ ਬੇਦੋਸ਼ੇ ਇਹ ਨਾ ਨਿਰਦੋਸ਼ਾ ਦਾ ਕੋ ਨ ਹੈ ਜੋ ਇਨਸਾਫ ਕਰੇ ਬੇਦੋਸ਼ੇ ਇਹ ਨਾ ਨਿਰਦੋਸ਼ਾ ਦਾ ਕੋ ਨ ਹੈ ਜੋ ਇਨਸਾਫ ਕਰੇ ਕੈਸੀ ਹੋਣੀ ਨੇ ਖੇਡੀ ਚਾਲ ਜੀ ਗੰਗੂ ਪਾਪੀ ਉਹ ਨਾ ਦੇ ਨਾਲ ਜੀ ਸਰਸਵ ਨਦੀ ਤੇ ਵਿਛੋੜ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ ਤੁਰੇ ਜਾਂਦੇ ਗੁਰਾਂ ਦੇ ਜੋ ਲਾਲ ਜੀ ਸਰਸਵ ਨਦੀ ਤੇ ਵਿਛੋੜ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਰ ਜੀ ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ ਤੂਰੇ ਜਾਂਦੇ ਗੁਰਾਂ ਦੇ ਦੋ ਲਾਲ ਜੀ ਸਰਸਾ ਨਦੀ ਤੇ ਵਿਛੋੜ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਰ ਜੀ ਵਾਹਿਗੁਰਜਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ